ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਦਾ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਅੱਜ ਡੈਡ ਦੀ ਅੰਤਿਮ ਅਰਦਾਸ ਦੇ ਵਿੱਚ ਇੱਥੇ ਹਾਜ਼ਰੀ ਲਵਾਈ ਹੈ। ਮਤਲਬ ਕਹਿਣ ਲਈ ਕੁਛ ਮੇਰੇ ਕੋਲ ਮੈਨੂੰ ਲੱਗਦਾ ਸ਼ਬਦ ਘੱਟ ਪੈ ਰਹੇ ਨੇ, ਕਿਉਂਕਿ ਜਿੰਨਾ ਪਿਆਰ ਤੁਹਾਡਾ ਸਾਰਿਆਂ ਦਾ ਜਿਸ ਦਿਨ ਤੋਂ ਨਿਊਜ਼ ਆਊਟ ਹੋਈ ਆ ਉਸ ਦਿਨ ਤੋਂ ਲੈ ਕੇ ਅੱਜ ਤੱਕ, ਮਤਲਬ ਮੇਰੇ ਮਨ ਅੰਦਰ ਤਾਂ ਇੱਕੋ ਗੱਲ ਆਉਂਦੀ ਹੈ ਕਿ ਮੇਰਾ ਬਾਪ ਆਹ ਖੱਟ ਕੇ ਗਿਆ ਸਾਰਾ ਕੁਝ। ਸੋ ਇੱਕ ਵਾਰੀ ਮੈਂ ਤਾਂ ਇਹੀ ਅਰਦਾਸ ਕਰੂੰਗਾ ਜੀ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਜਿੰਨੀ ਸੋਹਣੀ, ਜਿੱਡੀ ਵੱਡੀ ਜ਼ਿੰਦਗੀ ਉਹ ਇੱਥੇ ਬਤੀਤ ਕਰਕੇ ਗਏ ਨੇ, ਉਦੋਂ ਵੀ ਜ਼ਿਆਦਾ ਸੋਹਣੀ ਉਹ ਜਿੱਥੇ ਵੀ ਨੇ ਰੱਬ ਉਹਨਾਂ ਨੂੰ ਬਤੀਤ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਦਾ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਅੱਜ ਡੈਡ ਦੀ ਅੰਤਿਮ ਅਰਦਾਸ ਦੇ ਵਿੱਚ ਇੱਥੇ ਹਾਜ਼ਰੀ ਲਵਾਈ ਹੈ। ਮਤਲਬ ਕਹਿਣ ਲਈ ਕੁਛ ਮੇਰੇ ਕੋਲ ਮੈਨੂੰ ਲੱਗਦਾ ਸ਼ਬਦ ਘੱਟ ਪੈ ਰਹੇ ਨੇ, ਕਿਉਂਕਿ ਜਿੰਨਾ ਪਿਆਰ ਤੁਹਾਡਾ ਸਾਰਿਆਂ ਦਾ ਜਿਸ ਦਿਨ ਤੋਂ ਨਿਊਜ਼ ਆਊਟ ਹੋਈ ਆ ਉਸ ਦਿਨ ਤੋਂ ਲੈ ਕੇ ਅੱਜ ਤੱਕ, ਮਤਲਬ ਮੇਰੇ ਮਨ ਅੰਦਰ ਤਾਂ ਇੱਕੋ ਗੱਲ ਆਉਂਦੀ ਹੈ ਕਿ ਮੇਰਾ ਬਾਪ ਆਹ ਖੱਟ ਕੇ ਗਿਆ ਸਾਰਾ ਕੁਝ। ਸੋ ਇੱਕ ਵਾਰੀ ਮੈਂ ਤਾਂ ਇਹੀ ਅਰਦਾਸ ਕਰੂੰਗਾ ਜੀ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਜਿੰਨੀ ਸੋਹਣੀ, ਜਿੱਡੀ ਵੱਡੀ ਜ਼ਿੰਦਗੀ ਉਹ ਇੱਥੇ ਬਤੀਤ ਕਰਕੇ ਗਏ ਨੇ, ਉਦੋਂ ਵੀ ਜ਼ਿਆਦਾ ਸੋਹਣੀ ਉਹ ਜਿੱਥੇ ਵੀ ਨੇ ਰੱਬ ਉਹਨਾਂ ਨੂੰ ਬਤੀਤ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਦਾ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਅੱਜ ਡੈਡ ਦੀ ਅੰਤਿਮ ਅਰਦਾਸ ਦੇ ਵਿੱਚ ਇੱਥੇ ਹਾਜ਼ਰੀ ਲਵਾਈ ਹੈ। ਮਤਲਬ ਕਹਿਣ ਲਈ ਕੁਛ ਮੇਰੇ ਕੋਲ ਮੈਨੂੰ ਲੱਗਦਾ ਸ਼ਬਦ ਘੱਟ ਪੈ ਰਹੇ ਨੇ, ਕਿਉਂਕਿ ਜਿੰਨਾ ਪਿਆਰ ਤੁਹਾਡਾ ਸਾਰਿਆਂ ਦਾ ਜਿਸ ਦਿਨ ਤੋਂ ਨਿਊਜ਼ ਆਊਟ ਹੋਈ ਆ ਉਸ ਦਿਨ ਤੋਂ ਲੈ ਕੇ ਅੱਜ ਤੱਕ, ਮਤਲਬ ਮੇਰੇ ਮਨ ਅੰਦਰ ਤਾਂ ਇੱਕੋ ਗੱਲ ਆਉਂਦੀ ਹੈ ਕਿ ਮੇਰਾ ਬਾਪ ਆਹ ਖੱਟ ਕੇ ਗਿਆ ਸਾਰਾ ਕੁਝ। ਸੋ ਇੱਕ ਵਾਰੀ ਮੈਂ ਤਾਂ ਇਹੀ ਅਰਦਾਸ ਕਰੂੰਗਾ ਜੀ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਜਿੰਨੀ ਸੋਹਣੀ, ਜਿੱਡੀ ਵੱਡੀ ਜ਼ਿੰਦਗੀ ਉਹ ਇੱਥੇ ਬਤੀਤ ਕਰਕੇ ਗਏ ਨੇ, ਉਦੋਂ ਵੀ ਜ਼ਿਆਦਾ ਸੋਹਣੀ ਉਹ ਜਿੱਥੇ ਵੀ ਨੇ ਰੱਬ ਉਹਨਾਂ ਨੂੰ ਬਤੀਤ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ